ਵਿਸ਼ਨੂੰ ਦੇ ਚਰਨਾਂ ਨੂੰ ਤਿਆਗ ਕੇ ਔਰ ਬ੍ਰਹਮੇ ਦੇ ਕਰਮੰਡਲ ਦੇ ਚੋਂ ਨਿਕਲ ਕੇ ਇਹ ਬੈਕੁੰਠ ਤੋਂ ਜਗਤ ਦੇ ਚ ਆਏ 900 ਨਦੀ ਨਰਣਵੇ 68 ਤੀਰਥ ਅੰਗ ਸਮਾਈ ਬਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਜ਼ਮੀਨ ਦੇ ਉੱਤੇ ਜਿਹੜੇ 12 ਮਹੀਨੇ ਦਰਿਆ ਵਗਦੇ ਨੇ ਉਹ 999 ਨੇ ਮੌਜੂਦਾ ਜਿਓਗ੍ਰਾਫੀਏ ਦਾ ਤੇ ਮੇਰਾ ਮੁਤਾਲਾ ਨਹੀਂ ਪਰ ਭਾਈ ਸਾਹਿਬ ਨੇ ਜੋ ਗਿਣਤੀ ਕੀਤੀ ਹੈ ਇਹ ਦਰਿਆ 999 ਨੇ ਇੱਕ ਘਟ 1000 ਨੇ ਸਾਰੀ ਪ੍ਰithvi ਦਿੱਤੇ ਜੋ 12 ਮਹੀਨੇ ਦਰਿਆ ਵਗਦੇ ਨੇ ਇਹ 999 ਨੇ ਸੈਂਕੜੇ ਦਰਿਆ ਤੇ ਭਾਰਤ ਦੇ ਚ ਨੇ ਠੀਕ ਹੈ ਭਾਰਤ ਦੀ ਕੁਝ ਵੰਡ ਹੋ ਗਈ ਪਾਕਿਸਤਾਨ ਬੰਗਲਾਦੇਸ਼ ਕੁਝ ਦਰਿਆ ਉਧਰ ਵੀ ਚਲੇ ਗਏ ਦੇਸ਼ ਦੀ ਵੰਡ ਤੋਂ ਪਹਿਲੇ ਭਾਰਤ ਦਾ ਸਭ ਤੋਂ ਵੱਡਾ ਦਰਿਆ ਹੁੰਦਾ ਸੀ ਦਰਿਆ ਸਿੰਧ ਸ਼ਾਇਦ ਆਪ ਨੂੰ ਪਤਾ ਜਿਹਦਾ ਨਾਂ اٹਕ ਵੀ ਰੱਖਿਆ ਗਿਆ ਹਮਲਾ ਆਵਰਾਂ ਨੂੰ ਅਟਕਾ ਦਿੰਦਾ ਸੀ 60 ਮੀਲ ਗਹਿਰਾਏ ਦਰਿਆ ਔਰ ਡੇਰਾ ਗਾਜ਼ੀ ਖਾਨ ਕੋਲਾ ਸਮੇਲ ਖਾਨ ਕੋਲਾ ਇਹ 14 ਮੀਲ ਦਾ ਪਾਟ ਚੌੜਾ ਹੋ ਜਾਂਦਾ ਸੀ ਇਹ ਤੇ ਸਮੁੰਦਰ ਦੀ ਤਰ੍ਹਾਂ ਸਿੰਧ ਸਮੁੰਦਰ ਨੂੰ ਕਹਿੰਦੇ ਨੇ ਦਰਿਆਏ ਸਿੰਧ ਉਹਦਾ ਨਾਂ ਸਿੰਧ ਰੱਖਿਆ ਫਿਰ ਉਹਨੂੰ ਅਟਕ ਨਾਮ ਦਿੱਤਾ ਕਿਉਂਕਿ ਹਮਲਾਵਰਾਂ ਨੂੰ ਅਟਕਾ ਦਿੰਦਾ ਸੀ ਇਤਨੇ ਗਹਿਰੇ ਪਾਣੀ ਤੋਂ ਫੌਜ ਕਿਸ ਤਰ੍ਹਾਂ ਲੰਘੇ ਉਹਨਾਂ ਜ਼ਮਾਨੇ 'ਚ ਪੁਲ ਤੇ ਹੁੰਦੇ ਨਹੀਂ ਸਨ ਇਹ ਦਰਿਆ ਅਜ ਭਾਰਤ ਦੇ 'ਚ ਨਹੀਂ ਹੈ ਇਸ ਤਰ੍ਹਾਂ ਦੇ ਸਾਰੀ ਦੁਨੀਆ ਦੇ ਦਰਿਆ ਮਿਲਖ ਹੈ ਜਿਵੇਂ ਇਰਾਕ ਦੇ ਦਜਲਾ ਤੇ ਫਰਾਤ ਹੈ ਮਿਸਰ ਦੇ ਚ ਨੀਲ ਨਦੀ ਹੈ ਜਾਰਡਨ ਦੇ ਜਾਰਡਨ ਨਦੀ ਹੈ ਹਰ ਮੁਲਕ ਦੇ ਚ ਕੁਝ ਦਰਿਆ ਵੱਡੇ ਵੱਡੇ ਬਾਰਾ ਮਾਸ ਵਗਦੇ ਨੇ ਭਾਈ ਸਾਹਿਬ ਕਹਿੰਦੇ ਨੇ 999 ਨੇ ਤੇ 999 ਦੇ ਚ ਭਾਈ ਜੀ ਕਹਿੰਦੇ ਨੇ ਗੰਗਾ ਸਿਰਮੌਰ ਹੈ ਇਹਦੇ ਚ ਪਾਣੀ ਜ਼ਿਆਦਾ ਇਸ ਕਰਕੇ ਨਹੀਂ ਇਹਦਾ ਪਾਣੀ ਨਿਰਮਲ ਹੈ। ਸਵੱਛ ਹੈ। ਕਹਿੰਦੇ ਨੇ ਕਿ ਸੇ ਜ਼ਮਾਨੇ ਗੰਗਾ ਦਾ ਜਲ ਲੋਕੀ ਘਰ ਦੇ ਚ ਬੋਤਲਾਂ ਚ ਰੱਖ ਲੈਂਦੇ ਸਨ ਭਾਵੇਂ 5 ਸਾਲ ਵੀ ਹੋ ਜਾਣ ਉਹਦੇ ਚ ਬਦਬੋ ਨਹੀਂ ਆਉਂਦੀ ਸੀ ਖਰਾਬ ਨਹੀਂ ਹੁੰਦਾ ਸੀ। ਇਹ ਜੜੀ ਬੂਟੀਆਂ ਨੂੰ ਛੂ ਕੇ ਲੰਗਦੀ ਹੈ। ਹਿਮਾਲਿਆ ਦੇ ਜਿਤਨੀ ਜੜੀ ਬੂਟੀਆਂ ਨੇ ਉਹਨੂੰ ਛੂ ਕੇ ਲੰਗਦੀ ਹੈ। ਇਹਦੇ ਪਾਣੀ ਨੂੰ ਔਸ਼ਧੀ ਮੰਨ ਲੈਂਦੇ ਸਨ ਫਿਰ ਅੰਮ੍ਰਿਤ ਆਖਿਆ ਗਿਆ ਔਰ ਇਹਦੇ ਪਾਣੀ ਦੇ ਪੀਣ ਦੇ ਨਾਲ ਸਰੀਰ ਦੇ ਅਨੇਕਾਂ ਰੋਗ ਆਪਣੇ ਆਪ ਦੂਰ ਹੋ ਜਾਂਦੇ ਸਨ ਐਸੀ ਮਨੋਤ ਸੀ ਤੋਂ ਪ੍ਰਾਚੀਨ ਜਿਤਨੇ ઋષਿ मुनि ਜਪੀਸ਼ਵਰ ਤਪੀਸ਼ਵਰ ਸਨ ਉਹਨਾਂ ਨੇ ਆਪਣੀਆਂ ਕਟੀਆਂ ਗੰਗਾ ਦੇ ਤੱਟ ਤੇ ਬਣਾਈਆਂ ਭਾਈ ਸਾਹਿਬ ਕਹਿੰਦੇ 900 ਨਦੀ 99 68 ਤੀਰਤ ਅੰਗ ਸਮਾਈ 999 ਨਦੀਆਂ ਦੇ ਚੋਂ ਗੰਗਾ ਸਿਰਮੌਰ ਤੇ 68 ਤੀਰਥ ਇਹਦੇ ਕੰਡੇ ਤੇ ਬਣੇ ਹੋਏ ਨੇ। ਬਦਰੀ ਨਾਰਾਇਣ ਰੁਦਰ ਪ੍ਰਿਆਗ ਦੇ ਪ੍ਰਿਆਗ ਕਰਨ ਪ੍ਰਿਆਗ ਰਿਸ਼ੀਕੇ ਸਰਦੁਆਰ ਪ੍ਰਿਆਗ ਰਾਜ ਬਨਾਰਸ ਇਹ ਬੜੇ ਬੜੇ ਸਾਰੇ ਤੀਰਥ ਗੰਗਾ ਦੇ ਟੱਟ ਤੇ ਨੇ। ਇਹਦੇ ਕਿਨਾਰੇ ਤੇ ਨੇ। ਇਹਨੇ ਇਕ ਤੇ ਆਪ ਨਿਰਮਲ ਤੇ 999 ਨਦੀਆਂ ਦੇ ਚ ਸਰਮੌਰ ਫਿਰ 68 ਤੀਰਥਾਂ ਦੇ ਚੋਂ ਸ਼੍ਰੋਮਣੀ ਤੀਰਥ ਦੇ ਕਿਨਾਰੇ ਤੇ ਸਨਾਤਨ ਵਤ ਹੈ 900 ਨਦੀ ਨੜਿਨਵੇ 68 ਤੀਰਥ ਅੰਗ ਸਮਾਇ ਤੇਹਲੋ ਕੀ ਪਰਵਾਨ ਹੈ ਮਹਾਦੇਵ ਲੈ ਸੀਸ ਚੜਾਏ ਤਿੰਨ ਲੋਕਾਂ ਦੇ ਚ ਇਸਦੀ ਮੈਮਾ ਔਰ ਇਹ ਫਿਰ ਸ਼ਿਵ ਜੀ ਮਹਾਦੇਵ ਲੈ ਸੀਸ ਚੜਾਈ ਸ਼ੰਕਰ ਦੇ ਮਸਤਕ ਦਾ ਜਲ ਹੈ। ਬ੍ਰਹਮੇ ਦੇ ਕਰਮੰਡਲ ਦਾ ਜਲ ਹੈ। ਚਰਣੋਂ ਦੁੱਖ ਵਿਸ਼ਨੂ ਦੇ ਚਰਨਾਂ ਦਾ ਜਲ ਹੈ। ਸਨਾਤਨ ਮਤ ਦੇ ਚ ਤਿੰਨ ਦੇਵਤੇ ਮਹਾਨ ਮੰਨੇ ਜਾਂਦੇ ਨੇ। ਦੇਵਤੇ ਦਾ ਮਤਲਬ ਹੈ ਜਿਨ੍ਹਾਂ ਦਾ ਦੀਵਾ ਜਲ ਗਿਆ ਹੈ। ਜਿਨ੍ਹਾਂ ਦੇ ਅੰਦਰ ਚਾਨਣਾ ਹੋ ਗਿਆ ਹੈ। ਦਾਇੰਤ ਦਾ ਮਤਲਬ ਹੈ ਜਿਨ੍ਹਾਂ ਦੇ ਦੀਵੇ ਬੁਝੇ ਹੋਏ ਨੇ। ਰਾਕਸ਼ਸ ਦਾ ਮਤਲਬ ਹੈ ਜਿੱਦਾਂ ਦੀਵਾ ਬੁਝਿਆ ਹੋਇਆ ਹੈ ਹਿਰਦੇ ਵਿੱਚ ਅੰਧੇਰਾ ਹੀ ਅੰਧੇਰਾ ਹੈ ਇਹ ਦੈਂਤ ਹੈ ਅੰਧੇਰੇ 'ਚ ਰਹਿੰਦਾ ਹੈ ਮੂਰਛਤ ਰਹਿੰਦਾ ਹੈ ਅਗਿਆਨਤਾ 'ਚ ਰਹਿੰਦਾ ਹੈ ਦੇਵਤਾ ਦੀਵਾ ਜਲੇ ਹੋਇਆ ਹੈ ਚਾਨਣੇ 'ਚ ਰਹਿੰਦਾ ਹੈ ਪ੍ਰਕਾਸ਼ ਦੇ 'ਚ ਰਹਿੰਦਾ ਹੈ ਤਹੇ ਲੋਕੀ ਪਰਵਾਣ ਹੈ ਮਹਾਦੇਵ ਲੈ ਸੀਸ ਚੜਾਈ ਦੇਵੀ ਦੇਵ ਸਰੇਵੜੇ ਜੈ ਜੈ ਕਾਰ ਬੜੀ ਬੜਿਆਈ ਇੱਥੇ ਤੱਕ ਭਾਈ ਸਾਹਿਬ ਭਾਈ ਗੁਰਦਾਸ ਜੀ ਗੰਗਾ ਦੀ ਮਹਿਮਾ ਗਾਇਨ ਕਰਦੇ ਨੇ ਫਿਰ ਅੱਗੇ ਜਿਹੜੇ ਬੋਲ ਨੇ ਬੜੇ ਕੀਮਤੀ ਨੇ ਸਣ ਗੰਗਾ ਬੈਕੁੰਠ ਲਖ ਲਖ ਬੈਕੁੰਠ 나ਥ ਲੇਵਲਾਈ ਇੱਕ ਗੰਗਾ ਨਹੀਂ ਲੱਖਾਂ ਗੰਗਾ ਵਨ ਇੱਕ ਵਿਸ਼ਨੂ ਨਹੀਂ ਲੱਖਾਂ ਵਿਸ਼ਨੂ ਹਨ ਇੱਕ ਸ਼ਿਵ ਜੀ ਨਹੀਂ ਲੱਖਾਂ ਸ਼ਿਵ ਜੀ ਹਨ ਔਰ ਇੱਕ ਬ੍ਰਹਮਾ ਨਹੀਂ ਲੱਖਾਂ ਬ੍ਰਹਮੇ ਹਨ ਇੱਕ ਬੈਕੁੰਠ ਨਹੀਂ ਲੱਖਾਂ ਬੈਕੁੰਠ ਹਨ ਸਣ ਗੰਗਾ ਬੈਕੁੰਠ ਲਖ ਲਖ ਬੈਕੁੰਠ 나ਥ ਲਿਵਲਾਈ ਸਾਧੂ ਧੂਰ ਨਾ ਪੋਜਨੇ ਸਾਧ ਸੰਗਤ ਸਤਗੁਰ ਸ਼ਰਨਾਈ ਗੁਰੂ ਦੀ ਸੰਗਤ ਦੇ ਚ ਬੈਠ ਕੇ ਜੋ ਗੁਰਬਾਣੀ ਸੁਣ ਕੇ ਆਪਣੀ ਸੁਰਤ ਨੂੰ ਸ਼ਬਦ ਨਾਲ ਜੋੜ ਕੇ ਬੈਠਾ ਉਹਦੇ ਚਰਨਾਂ ਦੀ ਧੂੜ ਤੋਂ ਭਾਈ ਗੁਰਦਾਸ ਕਹਿੰਦੇ ਨੇ ਲੱਖਾਂ ਗੰਗਾ ਕੁਰਬਾਨ ਕੀਤੀਆਂ ਜਾ ਸਕਦੀਆਂ ਉਹ ਧੂੜ ਇਤਨੇ ਪਾਵਨ ਹੈ ਉਹ ਧੂੜ ਇਤਨੇ ਪਵਿੱਤਰ ਹੈ ਫਿਰ ਸਤਗੁਰ ਐਸਾ ਵੀ ਕਹਿੰਦੇ ਨੇ ਜਨ ਕੇ ਚਰਨ ਤੀਰਥ ਕੋਟ ਗੰਗਾ ਉਥੇ ਤੇ ਲੱਖਾਂ ਜਨ ਕੇ ਚਰਨ ਤੀਰਥ ਕੋਟ ਗੰਗਾ ਸਾਧੂ ਦੇ ਚਰਨ ਸਾਧਨਾ ਕਰਨ ਵਾਲੇ ਦੇ ਚਰਨ ਤੇ ਉਹਦੀ ਧੋੜ ਮਾਨੋ ਕਰੋੜਾ ਗੰਗਾ ਦਾ ਇਸ਼ਨਾਨ ਹੈ ਇਤਨੇ ਪਾਵਨ ਇਤਨੇ ਪਾਵਨ ਖੈਰ ਮੁਖਤਸਰ ਮੈਂ ਅਰਜ਼ ਕਰਾਂ ਜੋ 999 ਨਦੀਆਂ ਦੇ ਚੋਂ ਸਰਮੌਰ ਨਦੀ ਹੈ ਪਾਵਨ ਨਦੀ ਹੈ 88 ਤੀਰਥ ਜਿਸ ਦੇ ਕਿਨਾਰੇ ਤੇ ਰਹਿੰਦੇ ਨੇ ਤਿੰਨ ਦੇਵਤਿਆਂ ਨਾਲ ਜਿਸ ਨਦੀ ਦਾ ਸੰਬੰਧ ਹੈ ਇੱਕ ਦੇ ਕਰਮੰਡਲ ਦਾ ਜਲ ਇੱਕ ਦੇ ਚਰਨਾ ਦਾ ਜਲ ਇੱਕ ਦੇ ਮਸਤਕ ਦਾ ਜਲ ਅੱਜ ਦੁਨੀਆ ਦੀ ਸਭ ਤੋਂ ਮਹਿਲੀ ਨਦੀ ਹੈ ਅੱਜ ਭਾਰਤ ਸਰਕਾਰ ਨੇ ਕਰੋੜਾਂ ਰੁਪਏ ਦਾ ਬਜਟ ਗੰਗਾ ਨੂੰ ਸਾਫ਼ ਕਰਨ ਵਾਸਤੇ ਰੱਖਿਆ ਹੈ ਗੰਗਾ ਨੂੰ ਨਿਰਮਲ ਕਰਨਾ ਹੈ ਇੱਕ ਜ਼ਮਾਨਾ ਸੀ ਗੰਗਾ ਲੋਕਾਂ ਦੇ ਪਾਪ ਦਉਂਦੀ ਸੀ ਲੋਕਾਂ ਨੂੰ ਨਿਰਮਲ ਕਰਦੀ ਸੀ ਅੱਜ ਵਕਤ ਦੀ ਹਕੂਮਤ ਨੂੰ ਗੰਗਾ ਨੂੰ ਨਿਰਮਲ ਕਰਨਾ ਪੈ ਰਿਹਾ ਹੈ ਗੰਗਾ ਨੂੰ ਸ਼ੁੱਧ ਕਰਨਾ ਪੈ ਰਿਹਾ ਹੈ ਸ਼ਾਇਦ ਆਪ ਨੂੰ ਪਤਾ ਹੋਵੇ ਕਮ ਸੇ ਕਮ 8-9 ਕਰੋੜ ਰੁਪਇਆ ਤੇ ਪਟਨਾ ਸਾਹਿਬ ਕੋਲ ਹੀ ਖਰਚ ਹੋ ਗਿਆ ਇਨੂੰ ਨਿਰਮਲ ਕਰਨ ਦੇ ਚ ਔਰ ਇਤਨਾ ਹੀ ਖਰਚ ਹੋ ਗਿਆ ਕਾਨਪੁਰ ਦੇ ਚ ਅਜੇ ਸਾਰੀ ਜਗ੍ਹਾ ਇਹਨੂੰ ਨਿਰਮਲ ਕਰਨਾ ਹੈ ਉਹ ਜਿਹੜੇ ਗਟਰੇ ਦੇ ਚ ਪੈਂਦੇ ਨੇ ਉਹ ਇਹਦੇ ਚ ਨਾ ਪੈਣ ਉਹ ਸ਼ਹਿਰਾਂ ਦੀਆਂ ਗੰਦੀਆਂ ਨਾਲੀਆਂ ਜੋ ਇਹਦੇ ਚ ਪੈਂਦੀਆਂ ਨੇ ਉਹ ਨਾ ਪੈਣ ਸਾਰਾ ਇੰਤਜ਼ਾਮ ਪੈ ਕਰ ਦੇਣੇ ਇਹ ਅਰਬਾਂ ਖਰਬਾਂ ਰੁਪਏ ਦਾ ਖਰਚ ਹੈ